ਪਾਤਸ਼ਾਹ ਨੇ ਦੋ ਸ਼ਲੋਕ ਬਾਣੀ ਵਿੱਚ ਇਕੱਠੇ ਲਿਖੇ ਨੇ। ਇੱਕ ਵਿੱਚ ਹਜ਼ੂਰ ਨੇ ਇਹ ਬਚਨ ਕਹੇ, ਭਾਈ ਕੌੜੇ ਤੋਂ ਕੌੜਾ ਦਰਖਤ ਨਿੰਮ ਵੀ ਚੰਦਨ ਦੇ ਕੋਲ ਹੋਵੇ, ਨਿੰਮ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਪੈਂਦੀ। ਕੌੜੇ ਤੋਂ ਕੌੜਾ ਅਰਿੰਡ ਦਰਖਤ ਜਿਹੜਾ ਹੈ, ਅਰਿੰਡ ਦਾ ਦਰਖਤ ਚੰਦਨ ਦੇ ਕੋਲ ਹੋਵੇ, ਚੰਦਨ ਦੀ ਖੁਸ਼ਬੂ ਅਰਿੰਡ ਵਿੱਚੋਂ ਵੀ ਆਉਣ ਲੱਗ ਪੈਂਦੀ ਹੈ। ਪਰ ਨਾਲ ਪਾਤਸ਼ਾਹ ਨੇ ਕਿਹਾ, ਕਿਤੇ ਭੁਲੇਖੇ ਵਿੱਚ ਨਾ ਰਹੀਂ ਸੱਜਣਾ, ਚੰਦਨ ਕੋਲ ਬਾਂਸ ਦਾ ਦਰਖਤ ਵੀ ਰਹਿੰਦਾ, ਉਹਦੇ ਵਿੱਚ ਖੁਸ਼ਬੂ ਨਹੀਂ ਆਉਂਦੀ। ਕੌੜੇ ਤੋਂ ਕੌੜੇ ਨਿੰਮ ਤੇ ਅਰਿੰਡ ਵਿੱਚ ਖੁਸ਼ਬੂ ਭਰ ਜਾਏਗੀ, ਪਰ ਬਾਂਸ ਵਿੱਚ ਕਦੇ ਚੰਦਨ ਦੀ ਖੁਸ਼ਬੂ ਭਰਦੀ ਨਹੀਂ। ਉਹ ਸਾਨੂੰ ਸਮਝਾਉਣ ਵਾਸਤੇ ਸ਼ਲੋਕ ਹੈ। ਪਹਿਲਾਂ ਪਾਤਸ਼ਾਹ ਕਹਿੰਦੇ ਨੇ, ਕਬੀਰ ਚੰਦਨ ਕਾ ਵਿਰਵਾ ਭਲਾ, ਵੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹਿ ਵਸੇ ਜੋ ਚੰਦਨ ਪਾਸ। ਫਿਰ ਨਾਲ ਹੀ ਸੁਚੇਤ ਕੀਤਾ, ਕਬੀਰ ਬਾਂਸ ਵਢਾਈ ਵੁੱਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਵਸੈ ਬਾਂਸ ਸੁਗੰਧ ਨਾ ਹੋਏ। ਮਹਾਰਾਜ ਬਾਂਸ ਵਿੱਚ ਕਿਉਂ ਨਹੀਂ ਖੁਸ਼ਬੂ ਭਰਦੀ ਫਿਰ? ਉਹ ਵੀ ਤਾਂ ਦਰਖਤ ਹੀ ਆ। ਕਹਿੰਦੇ ਉਹਦੇ ਚ ਦੋ ਕਮੀਆਂ ਆ। ਇੱਕ ਬਾਂਸ ਵਿੱਚੋਂ ਪੁੱਲ ਹੈ, ਕਦੇ ਬਾਂਸ ਦਾ ਦਰਖਤ ਵੇਖਿਓ, ਵਿੱਚੋਂ ਖਾਲੀ ਹੈ। ਇੱਕ ਬਾਂਸ ਵਿੱਚੋਂ ਪੁੱਲ ਹੈ ਤੇ ਦੂਜਾ ਇੱਕ ਇੱਕ ਗਿੱਠ ਉੱਤੇ ਬਾਂਸ ਵਿੱਚ ਗੰਢਾਂ ਪਈਆਂ ਹੋਈਆਂ ਨੇ। ਉਹ ਸਿੱਖਾ ਗੁਰੂ ਕੋਲ ਆਏ, ਤੈਨੂੰ ਸੁੱਖਾਂ ਦੀ ਖੁਸ਼ਬੂ, ਜਨਮ ਮਰਨ ਦੇ ਦੁੱਖ ਸਭ ਮਿਟ ਜਾਣਗੇ, ਤੈਨੂੰ ਸੁੱਖ ਦੀ ਖੁਸ਼ਬੂ ਸਭ ਕੁਝ ਮਿਲੇਗਾ, ਪਰ ਸ਼ਰਤ ਇੱਕ ਹੈ, ਬਾਂਸ ਦੀ ਤਰ੍ਹਾਂ ਅੰਦਰੋਂ ਸ਼ਰਧਾ ਤੋਂ ਖਾਲੀ ਹੋ ਕੇ ਨਾ ਆਈਂ। ਬਾਂਸ ਅੰਦਰੋਂ ਖਾਲੀ ਹੈ, ਜੇ ਤੇਰੇ ਮਨ 'ਚ ਸ਼ਰਧਾ ਨਾ ਹੋਈ ਤੇ ਬਾਂਸ ਦੀ ਤਰ੍ਹਾਂ ਗੰਢਾਂ ਭਾਵ ਬੇਵਿਸ਼ਵਾਸੀ ਦੀ ਗੰਢ ਨਾ ਹੋਵੇ ਮਨ 'ਚ, ਇਹ ਨਾ ਹੋਵੇ ਅਰਦਾਸ ਇੱਥੇ ਵੀ ਕਰੇ ਤੇ ਕਿਸੇ ਨੇ ਕਿਹਾ ਵੀਰਵਾਰ ਉੱਥੇ ਵੀ ਜਾਇਆ ਕਰ, ਉੱਧਰ ਵੀ ਚਲੇ ਗਏ, ਇੱਕ ਤੇ ਵਿਸ਼ਵਾਸ ਨਹੀਂ ਹੈ। ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ ਜਿਉਂ ਵਾਂਸ ਬੁਝਾਈਐ ਫੂਕ।